ਭਾਰਤੀ ਸਟੇਟ ਬੈਂਕ ਨੇ ਆਪਣੇ ਸਾਰੇ ਗਾਹਕਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ। ਸਰਕਾਰੀ ਬੈਂਕ ਨੇ ਕਿਹਾ ਹੈ ਕਿ ਘੁਟਾਲੇਬਾਜ਼ ਗਾਹਕਾਂ ਨੂੰ SBI reward points ਦਾ ਲਾਲਚ ਦੇ ਕੇ ਆਪਣਾ ਸ਼ਿਕਾਰ ਬਣਾ ਸਕਦੇ ਨੇ। ਬੈਂਕ ਨੇ ਕਿਹਾ ਹੈ ਕਿ ਗਾਹਕਾਂ ਨੂੰ ਉਹਨਾਂ ਦੇ ਮੋਬਾਈਲਾਂ ਤੇ ਧੋਖਾਧੜੀ ਦੇ ਮੈਸੇਜ ਮਿਲ ਰਹੇ ਨੇ, ਜੋ ਉਹਨਾਂ ਨੂੰ SBI reward points ਨੂੰ ਰਿਡੀਮ ਕਰਨ ਲਈ ਕਹਿ ਰਹੇ ਨੇ। ਇਸ ਮੈਸੇਜ 'ਚ ਇੱਕ ਲਿੰਕ ਹੈ, ਜਿਸ ਤੇ ਕਲਿੱਕ ਕਰਨ ਤੇ ਗਾਹਕ ਦੇ ਮੋਬਾਈਲ ਤੇ APK file download ਹੋ ਜਾਂਦੀ ਹੈ। ਬੈਂਕ ਨੇ ਅਜਿਹੇ ਕਿਸੇ ਵੀ ਲਿੰਕ ਨੂੰ ਖੋਲ੍ਹਣ ਅਤੇ ਫਾਈਲ ਨੂੰ ਡਾਊਨਲੋਡ ਕਰਨ ਤੋਂ ਮਨ੍ਹਾ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ SBI ਆਪਣੇ ਗਾਹਕ ਵਫਾਦਾਰੀ ਪ੍ਰੋਗਰਾਮ ਦੇ ਤਹਿਤ ਰਿਵਾਰਡ ਪੁਆਇੰਟਸ ਜਾਰੀ ਕਰਦਾ ਹੈ। ਇਹ ਅੰਕ SBI debit ਜਾਂ ਕ੍ਰੈਡਿਟ ਕਾਰਡ ਲੈਣ ਦੇਣ ਤੇ ਦਿੱਤੇ ਗਏ ਹਨ। ਇੱਕ ਰਿਵਾਰਡ ਪੁਆਇੰਟ ਦਾ ਮੁੱਲ 25 ਪੈਸੇ ਹੈ। SBI ਨੇ ਆਪਣੇ ਐਕਸ ਹੈਂਡਲ ਤੇ ਇਹ ਚੇਤਾਵਨੀ ਜਾਰੀ ਕੀਤੀ ਹੈ। ਬੈਂਕ ਨੇ ਕਿਹਾ ਹੈ ਕਿ ਧੋਖਾਧੜੀ ਕਰਨ ਵਾਲੇ SBI reward points ਨੂੰ ਰਿਡੀਮ ਕਰਨ ਲਈ SMS ਅਤੇ WhatsApp ਤੇ APK link ਭੇਜ ਰਹੇ ਨੇ। ਖੋਲ੍ਹਣ ਤੇ ਖਤਰਾ ਹੋ ਸਕਦਾ ਹੈ। SBI ਨੇ ਸਪਸ਼ਟ ਕੀਤਾ ਹੈ ਕਿ ਬੈਂਕ ਕਦੇ ਵੀ SMS ਜਾਂ WhatsApp ਤੇ ਲਿੰਕ ਜਾਂ APK file ਨਹੀਂ ਭੇਜਦਾ। SBI ਆਪਣੇ ਗਾਹਕਾਂ ਨੂੰ ਅਜਿਹੇ ਕਿਸੇ ਵੀ ਲਿੰਕ ਤੇ ਕਲਿੱਕ ਕਰਨ ਜਾਂ ਅਣਜਾਣ ਫਾਈਲਾਂ ਨੂੰ ਡਾਊਨਲੋਡ ਕਰਨ ਵਿਰੁੱਧ ਚੇਤਾਵਨੀ ਦਿੰਦਾ ਹੈ। ਦੱਸ ਦਈਏ ਕਿ APK ਦਾ ਅਰਥ ਹੈ ਐਂਡਰੋਇਡ ਐਪਲੀਕੇਸ਼ਨ ਪੈਕੇਜ। APK ਇੱਕ ਕਿਸਮ ਦੀ ਐਪਲੀਕੇਸ਼ਨ ਫਾਈਲ ਹੈ, ਜੋ ਐਂਡਰੋਇਡ ਆਪਰੇਟਿੰਗ ਸਿਸਟਮ ਵਿੱਚ ਡਿਵਾਈਸਾਂ ਤੇ ਐਪਸ ਨੂੰ ਸਾਂਝਾ ਕਰਨ ਅਤੇ ਸਥਾਪਿਤ ਕਰਨ ਲਈ ਵਰਤੀ ਜਾਂਦੀ ਹੈ। ਹਾਲਾਂਕਿ ਹੁਣ ਧੋਖੇਬਾਜ਼ ਲੋਕਾਂ ਨੂੰ ਫਸਾਉਣ ਅਤੇ ਉਹਨਾਂ ਦੇ ਮੋਬਾਈਲ ਹੈਕ ਕਰਨ ਲਈ ਇਸ ਫਾਈਲ ਦੀ ਵਰਤੋਂ ਕਰ ਰਹੇ ਨੇ। SBI ਨੇ ਇਹ ਵੀ ਦੱਸਿਆ ਹੈ ਕਿ ਇਸ ਦੇ ਰਿਵਾਰਡ ਪੁਆਇੰਟਸ ਨੂੰ ਸਿਰਫ ਬੈਂਕ ਦੀ ਅਧਿਕਾਰਤ ਵੈਬਸਾਈਟ www.rewards.sbi ਤੇ ਹੀ ਰਿਡੀਮ ਕੀਤਾ ਜਾ ਸਕਦਾ ਹੈ। ਰਿਵਾਰਡ ਪੁਆਇੰਟਸ ਦਾ ਲਾਭ ਲੈਣ ਲਈ ਗਾਹਕ ਨੂੰ ਇਸ ਵੈਬਸਾਈਟ ਤੇ ਰਜਿਸਟਰਡ ਕਰਨਾ ਹੋਵੇਗਾ। ਇਹਨਾਂ ਰਿਵਾਰਡ ਪੁਆਇੰਟਸ ਦੀ ਵਰਤੋਂ ਮਾਲਾਂ ਵਿੱਚ ਖਰੀਦਦਾਰੀ, movie ticket, mobile DTH recharge, airline ਟਿਕਟਾਂ, ਹੋਟਲ ਬੁਕਿੰਗ ਅਤੇ ਹੋਰ ਬਹੁਤ ਸਾਰੇ ਉਤਪਾਦਾਂ ਅਤੇ ਸੇਵਾਵਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਰਿਡੀਮ ਕਰਨ ਲਈ ਕੀਤੀ ਜਾ ਸਕਦੀ ਹੈ।